ਹਾਂਜੀ ਬੇਟਾ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਬੇਟਾ, ਜੋ ਤੁਹਾਡਾ ਜਮਾਤ 10ਵੀਂ ਦੇ ਲਈ ਪੰਜਾਬੀ ਪੇਪਰ ਬੀ ਹੋਏਗਾ, ਉਸ ਨੂੰ ਆਪਾਂ ਤੁਹਾਡੇ ਲਈ ਹੱਲ ਕਰਾਂਗੇ। ਉਮੀਦ ਹੈ ਤੁਹਾਡਾ ਪੇਪਰ ਵਧੀਆ ਹੋਏਗਾ, ਸੌਖਾ ਸੀ ਪੇਪਰ, ਤੇ ਉਮੀਦ ਹੈ ਤੁਹਾਡੇ ਚੰਗੇ ਅੰਕ ਇਸ ਪੇਪਰ ਦੇ ਵਿੱਚੋਂ ਆਉਣਗੇ। ਤੁਸੀਂ ਆਪਣੇ ਉੱਤਰਾਂ ਦਾ ਮਿਲਾਨ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਪਤਾ ਲੱਗ ਜੇ ਇਸ ਪੇਪਰ ਵਿੱਚੋਂ ਤੁਹਾਡੇ ਕਿੰਨੇ ਅੰਕ ਆਉਣਗੇ। ਤਾਂ ਸਭ ਤੋਂ ਪਹਿਲਾਂ ਵਸਤੂਨਿਸ਼ਠ ਪ੍ਰਸ਼ਨ ਸੀ। ਪਹਿਲਾ ਸੀ, ਆਪ ਅੱਜ ਕੱਲ੍ਹ ਕੀ ਕਰਦੇ ਹੋ? ਇਸ ਵਿੱਚ ਆਪ ਸ਼ਬਦ ਕਿਸ ਪ੍ਰਕਾਰ ਦਾ ਪੜਨਾਮ ਹੈ? ਹਾਂਜੀ, ਕਿਹੜਾ ਹੈਗਾ ਵੀ ਇਹ? ਨਿਜਵਾਚਕ ਪੜਨਾਮ, ਨਿਜਵਾਚਕ ਪੜਨਾਮ। ਉਪਕਾਰ ਦਾ ਸਮਾਨਾਰਥਕ ਸ਼ਬਦ ਕੀ ਹੈ ਵੀ? ਅਹਿਸਾਨ ਕਰਨਾ, ਅਹਿਸਾਨ। ਮਨ ਦੀ ਖੁਸ਼ੀ, ਗਮੀ, ਹੈਰਾਨੀ ਆਦਿ ਭਾਵਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦਾਂ ਨੂੰ ਕੀ ਕਹਿੰਦੇ ਨੇ ਬੇਟਾ? ਬਿਸਮਿਕ। ਸੁਆਰਨਾ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੋ ਜਾਊਗਾ ਵੀ? ਵਿਗਾੜਨਾ। ਸਾਰਿਆਂ ਦੀ ਸਾਂਝੀ ਮਿਲਵੀਂ ਰਾਏ ਵੀ ਸਰਬਸੰਮਤੀ, ਠੀਕ ਹੈ, ਜਾਂ ਲਿਖ ਸਕਦੇ ਹੋ ਸਹਿਮਤੀ। ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਵਾਲੇ ਚਿੰਨ੍ਹਾਂ ਨੂੰ ਕੀ ਕਿਹਾ ਜਾਂਦਾ ਵੀ? ਲਿਪੀ। ਗੁਰਮੁਖੀ ਭਾਸ਼ਾ ਵਿੱਚ ਕਿੰਨੀਆਂ ਲਗਾਂ ਦੀ ਵਰਤੋਂ ਕੀਤੀ ਜਾਂਦੀ ਹੈ ਬੇਟਾ? 10 ਲਗਾਂ ਦੀ। ਵਿਆਕਰਨ ਦੇ ਕਿਸ ਭਾਗ ਅਧੀਨ ਧੁਨੀਆਂ ਦਾ ਅਧਿਐਨ ਕੀਤਾ ਜਾਂਦਾ ਹੈਗਾ? ਧੁਨੀ ਬੋਧ। ਉਹ ਕਮਰੇ ਵਿੱਚ ਪੜ੍ਹ ਰਿਹਾ ਹੈ, ਕਿਹੜਾ ਕਾਲ ਰੂਪ ਹੈ ਵੀ? ਵਰਤਮਾਨ ਕਾਲ ਹੈ ਬੇਟਾ। ਅਗਲਾ ਦੇਖੋ, ਫਕੀਰ ਸ਼ਬਦ ਦਾ ਇਸਤਰੀ ਲਿੰਗ ਕੀ ਬਣ ਜਾਏਗਾ ਵੀ? ਫਕੀਰਨ। ਇਸ ਤੋਂ ਬਾਅਦ ਲੇਖ ਸੀ ਤੁਹਾਡਾ, ਇਹ ਆਪਾਂ ਮਾਡਲ ਟੈਸਟ ਪੇਪਰ ਜਿਹੜਾ ਹੱਲ ਕੀਤਾ ਸੀ, ਸਵੇਰੇ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਤੁਹਾਨੂੰ ਦੱਸਿਆ ਸੀ ਮੋਬਾਈਲ ਫੋਨ ਦਾ ਵੱਧਦਾ ਰੁਝਾਨ ਨਸ਼ਾ ਨਾਸ ਕਰਦਾ ਗਾ, ਸਾਡੇ ਮੇਲੇ ਇੰਪੋਰਟੈਂਟ ਨੇ ਤੇ ਲਗਭਗ ਆਏ ਨੇ। ਇਸ ਤੋਂ ਬਾਅਦ ਤੁਹਾਡਾ ਇੱਕ ਪੱਤਰ ਸੀ 6 ਨੰਬਰ ਦਾ। ਇਸ ਤੋਂ ਬਾਅਦ ਇੱਕ ਪੈਰਾ ਰਚਨਾ ਸੀ ਆਪਣੇ ਕੋਲ, ਤਾਂ ਇਹਦਾ ਆ ਜਾਏਗਾ ਵਿੱਦਿਆ ਦੇ ਗੁਣ ਜਾਂ ਵਿੱਦਿਆ ਦੇ ਲਾਭ ਜਾਂ ਵਿੱਦਿਆ ਦਾ ਮਹੱਤਵ ਵੀ ਤੁਸੀਂ ਲਿਖ ਸਕਦੇ ਹੋਗੇ। ਇਸ ਤੋਂ ਬਾਅਦ ਬੇਟਾ ਤੁਹਾਡੇ ਕੋਲ ਵੀ ਮੁਹਾਵਰੇ ਸੀ, ਤਿੰਨ ਕਰਨੇ ਸੀ, ਸੌਖੇ ਸੀ ਵੈਸੇ ਸਾਰੇ। ਜਿਵੇਂ ਪਹਿਲਾ ਸੀ ਬਲਦੀ ਉੱਤੇ ਤੇਲ ਪਾਉਣਾ, ਲੜਾਈ ਨੂੰ ਹੋਰ ਵਧਾਉਣਾ। ਤੈਨੂੰ ਬਲਦੀ ਉੱਤੇ ਤੇਲ ਪਾਉਣ ਦੀ ਬਜਾਏ ਲੜਾਈ ਨੂੰ ਖਤਮ ਕਰਨ ਵਿੱਚ ਮਦਦ ਕਰਨੀ ਚਾਹੀਦੀ ਹੈ। ਭਾਂ ਭਾਂ ਕਰਨਾ ਵੀ ਸੁੰਨਸਾਨ ਹੋਣਾ, ਬਾਹਰ ਗਏ ਪਰਦੇਸੀਆਂ ਦੇ ਘਰ ਭਾਂ ਭਾਂ ਕਰਦੇ ਨੇ। ਮੱਥਾ ਠਣਕਣਾ, ਕਿਸੇ ਅਸ਼ੁਭ ਘਟਨਾ ਦੇ ਵਾਪਰਨ ਦੇ ਸੰਕੇਤ ਹੋਣੇ। ਰਾਮ ਦਾ ਐਕਸੀਡੈਂਟ ਹੋ ਗਿਆ ਤਾਂ ਰਾਮ ਨੇ ਆ ਕੇ ਕਿਹਾ, ਮੇਰਾ ਤਾਂ ਸਵੇਰੇ ਹੀ ਮੱਥਾ ਠਣਕ ਗਿਆ ਸੀ। ਰੰਗ ਬੰਨਣਾ, ਆਨੰਦਮਈ ਜਾਂ ਖੁਸ਼ਨੁਮਾ ਮਾਹੌਲ ਬਣਾਉਣਾ।
ਵਿਦਿਆਰਥੀ ਨੇ ਬਹੁਤ ਸੋਹਣੀ ਕਵਿਤਾ ਸੁਣਾ ਕੇ ਰੰਗ ਬੰਨ੍ਹ ਦਿੱਤਾ। ਲਹੂ ਪਸੀਨਾ ਇੱਕ ਕਰਨਾ, ਬਹੁਤ ਸਖਤ ਮਿਹਨਤ ਕਰਨੀ। ਰਾਮ ਨੇ ਨੌਕਰੀ ਪ੍ਰਾਪਤ ਕਰਨ ਦੇ ਲਈ ਲਹੂ ਪਸੀਨਾ ਇੱਕ ਕਰ ਦਿੱਤਾ। ਵਕਤ ਨੂੰ ਧੱਕਾ ਦੇਣਾ, ਮੁਸ਼ਕਲ ਨਾਲ ਗੁਜ਼ਾਰਾ ਕਰਨਾ। ਸ਼ਾਮ ਤਾਂ ਵਿਚਾਰਾ ਛੋਟਾ ਜਿਹਾ ਕੰਮ ਕਰਕੇ ਬਸ ਵਕਤ ਨੂੰ ਹੀ ਧੱਕਾ ਦੇ ਰਿਹਾ ਹੈਗਾ। ਇਸ ਤੋਂ ਬਾਅਦ ਵਿਸ਼ਰਾਮ ਚਿੰਨ੍ਹ ਲਾਉਣੇ ਸੀ ਪੁੱਤ। ਤਾਏ ਨੇ ਕਿਹਾ ਕੋਮਾ, ਫਿਰ ਇਨਵਰਟਡ ਕੋਮੇ ਸ਼ੁਰੂ ਸੀ। ਖੇਤੀ ਮਸ਼ੀਨੀ ਹੋ ਗਈ ਹੈ ਕੋਮਾ, ਥਾਂ ਥਾਂ ਦੇ ਵਿਚਕਾਰ ਜੋੜਨੀ ਪਾਉਣੀ ਸੀ। ਟਿਊਬਵੈੱਲ 'ਤੇ ਟਰੈਕਟਰ ਚੱਲ ਰਹੇ ਹਨ ਕੋਮਾ, ਪਿੰਡਾਂ ਦੀ ਨੁਹਾਰ ਬਦਲ ਗਈ ਹੈ, ਪੂਰਨ ਵਿਸ਼ਰਾਮ ਚਿੰਨ੍ਹ ਤੇ ਕੋਮੇ ਬੰਦ। ਠੀਕ, ਉਮੀਦ ਹੈ ਤੁਹਾਡਾ ਠੀਕ ਹੋਣਾ। ਇਸ ਤੋਂ ਬਾਅਦ ਵੀ ਦੋ ਦੋ ਅੰਕਾਂ ਵਾਲੇ ਪ੍ਰਸ਼ਨ ਸੀ। ਮਲਵਈ ਉਪਭਾਸ਼ਾ ਕਿਹੜੇ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ? ਹਾਂਜੀ, ਜਿਹੜੇ ਸਾਡੇ ਮਾਲਵੇ ਦੇ 15 ਜ਼ਿਲ੍ਹੇ ਨੇ ਵੀ, ਸੰਗਰੂਰ, ਬਠਿੰਡਾ, ਮਾਨਸਾ, ਪਟਿਆਲਾ, ਮਲੇਰਕੋਟਲਾ, ਠੀਕ ਹੈ, ਬਰਨਾਲਾ, ਇਹਨਾਂ ਸਾਰਿਆਂ ਦੇ ਵਿੱਚ ਮਲਵਈ ਉਪਭਾਸ਼ਾ ਬੋਲੀ ਜਾਂਦੀ ਹੈ। ਭਾਸ਼ਾ ਕਿਸ ਨੂੰ ਕਹਿੰਦੇ ਨੇ ਬੇਟਾ? ਮਨੁੱਖ ਆਪਣੇ ਮਨ ਦੇ ਬਲਬਲਿਆਂ ਜਾਂ ਭਾਵਾਂ ਨੂੰ ਪ੍ਰਗਟ ਕਰਨ ਲਈ ਜਿਹੜੇ ਸਾਧਨ ਦੀ ਵਰਤੋਂ ਕਰਦਾ ਗਾ, ਉਸ ਨੂੰ ਅਸੀਂ ਭਾਸ਼ਾ ਕਹਿੰਦੇ ਹੈਗੇ। ਅਜੋਕ Punjabi ਵਿੱਚ ਕਿਹੜੀਆਂ ਧੁਨੀਆਂ ਨਾਲ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ? ਇੱਕ ਆਪਣੇ ਕੋਲ ਨਾਣਾ ਹੋ ਗਿਆ, ਰਾੜਾ ਹੋ ਗਿਆ, ਠੀਕ ਹੈ। ਇਸ ਤੋਂ ਬਾਅਦ ਅੱਗੇ ਕੁਐਸਚਨ ਸੀ ਆਪਣੇ ਕੋਲ, ਉਹ ਕਿਹੜਾ ਅੱਖਰ ਹੈ ਜਿਸ ਦੇ ਹੋੜਾ ਅਲੱਗ ਅਲੱਗ ਲਾਉਣ ਲਈ ਉਸ ਦਾ ਮੂੰਹ ਖੁੱਲ੍ਹਾ ਕਰ ਦਿੱਤਾ ਜਾਂਦਾ ਗਾ? ਹਾਂਜੀ ਬੇਟਾ, ਊੜਾ। ਗੁਰਮੁਖੀ ਲਿਪੀ ਵਿੱਚ ਦੁੱਤ ਅੱਖਰ ਕਿਹੜੇ ਨੇ ਵੀ? ਹਾਹਾ, ਆਪਣੇ ਕੋਲ ਰਾਰਾ ਤੇ ਵਾਵਾ। ਠੀਕ, ਉਮੀਦ ਹੈ ਠੀਕ ਹੋਣਾ ਤੁਹਾਡਾ। ਯੋਜਕ ਜਾਂ ਕਿਰਿਆ ਕਿਸ ਨੂੰ ਆਖਦੇ ਨੇ? ਹਾਂਜੀ, ਕਿਰਿਆ ਕੀ ਹੁੰਦੀ ਬੇਟਾ? ਜਿਹੜੇ ਸ਼ਬਦ ਕਿਸੇ ਕੰਮ ਦਾ ਕਰਨਾ ਜਾਂ ਹੋਣਾ ਪ੍ਰਗਟ ਕਰਨ, ਉਹ ਕਿਰਿਆ ਕਹਾਉਂਦੇ ਨੇ। ਜਿਵੇਂ ਉਹ ਸਕੂਲ ਗਿਆ, ਇਸ ਦੇ ਵਿੱਚ ਜਿਹੜਾ ਗਿਆ ਸ਼ਬਦ ਹੈ ਉਹ ਕੀ ਹੈਗਾ? ਕਿਰਿਆ। ਉਸਨੇ ਰੋਟੀ ਖਾਧੀ, ਜਿਹੜਾ ਖਾਧੀ ਸ਼ਬਦ ਉਹ ਕੀ ਹੈਗਾ ਵੀ? ਕਿਰਿਆ। ਵਿਸਮਿਕ ਦੀਆਂ ਕੋਈ ਦੋ ਉਦਾਹਰਨਾਂ। ਹਾਂਜੀ ਬੇਟਾ, ਵਿਸਮਿਕ ਦੇ ਵਿੱਚ ਸੂਚਨਾਵਾਚਕ ਵਿਸਮਿਕ ਹੁੰਦਾ ਵੀ, ਠੀਕ ਹੈ। ਇੱਕ ਆਪਣੇ ਕੋਲ ਹੁੰਦਾ ਪ੍ਰਸ਼ੰਸਾਵਾਚਕ। ਸੂਚਨਾਵਾਚਕ ਦੇ ਵਿੱਚ ਆਪਾਂ ਸੂਚਨਾ ਦਿੰਦੇ ਹੈਗੇ, ਪ੍ਰਸ਼ੰਸਾਵਾਚਕ ਦੇ ਵਿੱਚ ਆਪਾਂ ਪ੍ਰਸ਼ੰਸਾ ਕਰਦੇ ਹੈਗੇ। ਇੱਕ ਹੁੰਦਾ ਵੀ ਸਤਿਕਾਰਵਾਚਕ, ਠੀਕ ਹੈ। ਜਿਵੇਂ ਇਹਨਾਂ ਦੀਆਂ ਆਪਾਂ ਨੇ ਉਦਾਹਰਨਾਂ ਵੀ ਦੇਣੀਆਂ ਸੀ। ਸੂਚਨਾਵਾਚਕ ਦੇ ਵਿੱਚ ਜਿਵੇਂ ਵੇਖੀਂ, ਠਹਿਰੀਂ, ਸੁਣੋ ਜੀ। ਪ੍ਰਸ਼ੰਸਾਵਾਚਕ ਦੇ ਵਿੱਚ ਵਾਹ ਵੀ ਵਾਹ, ਬਹੁਤ ਵਧੀਆ। ਸਤਿਕਾਰਵਾਚਕ ਦੇ ਵਿੱਚ ਆਈਏ ਜੀ, ਜੀ ਆਇਆਂ ਨੂੰ, ਧੰਨ ਭਾਗ, ਠੀਕ ਹੈ। ਇਹ ਜੇ ਇਹਨਾਂ ਦੇ ਤੁਸੀਂ ਉਦਾਹਰਨਾਂ ਲਿਖਣੀਆਂ ਸੀ। ਇਸ ਤੋਂ ਬਾਅਦ ਸੀ ਵੀ ਪਹਿਲਾਂ ਬਚਨ ਬਦਲ ਕੇ ਲਿਖਣਾ ਸੀ, ਤਾਂ ਇੱਥੇ ਬਚਨ ਬਦਲ ਕੇ ਕੀ ਲਿਖਾਂਗੇ? ਬਿੱਲੀਆਂ ਨੇ ਚੂਹੇ ਮਾਰ ਦਿੱਤੇ ਸਨ। ਠੀਕ। ਲਿੰਗ ਬਦਲਣ ਉਪਰੰਤ ਬਿੱਲੀ ਦਾ ਕੀ ਬਣਾ ਦਾਂਗੇ? ਬਿੱਲਾ। ਬਿੱਲੇ ਨੇ ਚੂਹੇ ਦਾ ਕੀ ਬਣ ਜੂ ਵੀ? ਚੂਹੀ ਮਾਰ ਦਿੱਤੀ ਸੀ। ਠੀਕ। ਇਸ ਤੋਂ ਬਾਅਦ ਵੀ ਹੇਠ ਲਿਖੇ ਵਾਕ ਨੂੰ ਭੂਤਕਾਲ ਤੇ ਭਵਿੱਖਤ ਕਾਲ ਵਿੱਚ ਬਦਲਣ ਉਪਰੰਤ ਦੋ ਵੱਖਰੇ ਵੱਖਰੇ ਵਾਕ ਬਣਾਉਣੇ ਨੇ। ਭੂਤਕਾਲ ਵਿੱਚ ਇਹਦਾ ਕੀ ਬਣਾਵਾਂਗੇ ਵੀ? ਉਹ ਖੇਡਦੀਆਂ ਸਨ, ਹਨ ਦੀ ਜਗ੍ਹਾ ਤੇ ਕੀ ਲੱਗ ਜੂ? ਸਨ। ਭਵਿੱਖ ਕਾਲ ਦੇ ਵਿੱਚ ਉਹ ਖੇਡਦੀਆਂ ਹੋਣਗੀਆਂ, ਉਹ ਖੇਡਦੀਆਂ ਹੋਣਗੀਆਂ। ਠੀਕ, ਸੌਖੇ ਸੀ ਇਹ ਵੀ। ਇਸ ਤੋਂ ਬਾਅਦ ਸੀ ਆਪਣੇ ਕੋਲ ਵਾਰ ਸ਼ਬਦ ਦੇ ਦੋ ਅਲੱਗ-ਅਲੱਗ ਅਰਥ ਦਰਸਾਉਂਦੇ ਵਾਕ ਬਣਾਓ। ਇੱਕ ਤਾਂ ਵਾਰ ਹੁੰਦੀ ਹੈ ਵੀ ਕਾਵਿ ਰੂਪ ਹੈ, ਠੀਕ ਹੈ, ਜਿਵੇਂ ਚੰਡੀ ਦੀ ਵਾਰ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਹੈਗੀ। ਇੱਕ ਵਾਰ ਦਾ ਮਤਲਬ ਹੁੰਦਾ ਦਿਨ, ਠੀਕ ਹੈ, ਜਿਵੇਂ ਅੱਜ ਸ਼ਨੀਵਾਰ ਹੈ। ਠਰਮਾ ਸ਼ਬਦ ਦਾ ਸਮਾਨਾਰਥਕ ਸ਼ਬਦ, ਹਾਂਜੀ, ਇਹਦਾ ਬੇਟਾ ਧੀਰਜ। ਠੀਕ ਹੈ। ਇਸ ਤੋਂ ਬਾਅਦ ਆਪਣੇ ਕੋਲ ਸ਼ਾਂਤੀ, ਸਬਰ, ਠੀਕ ਹੈ, ਇਹ ਆਪਣੇ ਕੋਲ ਇਹਦੇ ਸਮਾਨਾਰਥਕ ਸ਼ਬਦ ਸੀ। ਬਹੁਤੇ ਸ਼ਬਦਾਂ ਲਈ ਇੱਕ ਢੁਕਵਾਂ ਸ਼ਬਦ। ਮੌਤ ਪਿੱਛੋਂ ਆਇਆ ਸਾਲਾਨਾ ਮੌਤ ਦਾ ਦਿਨ, ਆਪਾਂ ਕੀ ਕਹਿੰਦੇ ਪੁੱਤ? ਬਰਸੀ। ਠੀਕ ਹੈ। ਤਾਂ ਇਹ ਤੁਹਾਡਾ ਪੇਪਰ ਸੀ ਵੀ ਸੌਖਾ ਸੀ ਪੇਪਰ, ਤੇ ਉਮੀਦ ਆ ਤੁਹਾਡਾ ਸਾਰਿਆਂ ਦਾ ਵਧੀਆ ਹੋਇਆ ਹੋਵੇਗਾ ਤੇ ਵਧੀਆ ਅੰਕ ਇਸ ਪੇਪਰ ਦੇ ਵਿੱਚੋਂ ਆਉਣਗੇ। ਨੈਕਸਟ ਤੁਹਾਡਾ ਪੰਜਾਬੀ ਜਿਹੜਾ ਪੇਪਰ ਹੈ ਬੇਟਾ, ਪੰਜਾਬੀ ਤੋਂ ਬਾਅਦ ਨੈਕਸਟ ਜਿਹੜਾ ਤੁਹਾਡਾ ਪੇਪਰ ਇੰਗਲਿਸ਼ ਦਾ ਪੇਪਰ ਹੈਗਾ, ਤਾਂ ਉਸ ਦੇ ਲਈ ਤਿਆਰੀ ਕਰੋ। ਵੀਡੀਓ ਦੇ ਅੰਤ ਦੇ ਵਿੱਚ ਤੁਹਾਨੂੰ ਇੱਕ ਵੀਡੀਓ ਦਿਖਾਈ ਦੇਗੀ ਜਿਹੜਾ ਕਿ ਆਪਾਂ ਨੇ ਪ੍ਰੀ ਬੋਰਡ ਪੇਪਰ ਹੱਲ ਕੀਤਾ ਸੀ, ਉਹਦਾ ਤੁਸੀਂ ਹੱਲ ਜ਼ਰੂਰ ਦੇਖਣਾਗਾ। ਉਮੀਦ ਹੈ ਉਹਦੇ ਵਿੱਚ ਕੁਝ ਕੁਐਸਚਨ ਤੁਹਾਨੂੰ ਆਉਣਗੇ। ਇਸ ਤੋਂ ਬਾਅਦ ਇੱਕ ਆਪਾਂ ਸੈਂਪਲ ਪੇਪਰ ਵੀ ਪਾਵਾਂਗੇ, ਮਾਡਲ ਟੈਸਟ ਪੇਪਰ, ਉਹਦੇ ਵਿੱਚ ਵੀ ਉਮੀਦ ਆ ਵੀ ਤੁਹਾਨੂੰ ਕੁਝ ਜਿਹੜੇ ਕੁਐਸਚਨ ਹੈਗੇ ਉਹ ਆਉਣਗੇ। ਠੀਕ ਹੈ ਬੇਟਾ, ਤਾਂ ਸਾਰੇ ਵਿਦਿਆਰਥੀ ਤਿਆਰੀ ਕਰੋ ਤਾਂ ਜੋ ਤੁਸੀਂ ਉਸ ਪੇਪਰ ਦੇ ਵਿੱਚ ਵੀ ਵਧੀਆ ਅੰਕ ਲੈ ਸਕੋ। ਠੀਕ ਹੈ ਬੇਟਾ, ਓਕੇ ਜੀ, thank you.